ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਲੁੱਦੜ, ਆਓ ਵੀਰ ਕੋਲ ਲੈਨੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਸਿਹਤਾਂ ਦੀ?
ਚੜ੍ਹਦੀ ਕਲਾ ਵੀਰ ਜੀ, ਬੜੀ ਕਿਰਪਾ ਬਾਬੇ ਦੀਪ ਸਿੰਘ ਦੀ ਵੀਰੇ।
ਵਧੀਆ ਚਾਹੀਦਾ ਵੀਰ ਜੀ।
ਹਾਂਜੀ।
ਤੇ ਕਿੰਨੇ ਪਸ਼ੂ ਅੱਜ ਵੀਰ ਜੀ?
ਵੀਰ ਜੀ ਅੱਜ ਆਪਣੇ ਕੋਲ ਇੱਕੋ ਵੈੜ ਆ, ਉੱਚਾ ਬੱਚਾ ਜੀ।
ਵੇਖ ਲਓ ਵੀਰ ਜੀ, ਉੱਚਾ ਬੱਚਾ ਇੱਕ ਵੈੜ ਆ। ਵੀਰ ਜੀ ਨਾਂ, ਐਡਰੈਸ ਤੇ ਨੰਬਰ ਦੱਸਿਓ ਪਹਿਲਾਂ।
ਨਾ ਵੀਰ ਜੀ ਬਲਵਿੰਦਰ ਸਿੰਘ, ਐਡਰੈਸ ਪਿੰਡ ਲੁੱਦੜ ਤੇ ਤਹਿਸੀਲ ਹੈਗਾ ਜੀ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ।
ਫੋਨ ਨੰਬਰ ਹੈਗਾ ਛਿਆਸੀ ਦੋ ਹਜ਼ਾਰ ਚੌਂਤੀ ਜ਼ੀਰੋ ਦੋ।
ਠੀਕ ਹੈ ਵੀਰ ਜੀ। ਵੀਰ ਜੀ ਖੋਲੋ ਫਿਰ ਵੈੜ ਨੂੰ।
ਲਓ ਵੀਰ ਜੀ। ਆ ਬਤੇ
ਵੇਖੋ ਵੀਰ ਜੀ, ਤੋਰ ਦਿਖਾ ਦਿੰਦੇ, ਥਣ ਲੇਵਾ ਫਿਰ ਦਿਖਾ ਦਿੰਨੇ ਆ।
ਸਿੰਗਾਂ ਵਾਲੀ ਜੇ ਵੀਰ ਜੀ, ਚੰਗੀ ਵੈੜ ਆ।
ਸਿੰਗਾਂ ਵਾਲੀ ਦਿਖਾ ਦਿਓ। ਤੋਰੋ ਵੀਰ ਜੀ, ਫੇਸ ਕੁਆਲਿਟੀ ਵੀਰ ਜੀ ਦਿਖਾ ਦਿੰਦੇ, ਡੱਬਾ ਰੰਗ ਲੱਗਾ ਵੈੜ ਨੂੰ।
ਆ ਬਤੇ ਇਹ ਸ਼ੇਰ ਚ ਆ ਜੀ ਵੀਰ ਕਹਿੰਦੇ।
ਐਰ ਸਹਿਰ ਚ ਆ ਜਾਂਦੀ ਵੀਰ ਜੀ। ਡੰਗਰ ਠੰਡਾ ਧੀਰਾ ਹੁੰਦਾ ਐਰ ਸਹਿਰ ਵਾਲਾ ਜਿਹੜਾ ਹੁੰਦਾ ਡੰਗਰ।
ਵੀਰ ਜੀ ਵੰਗਾ ਵੰਗਾ ਨਹੀਂ ਲਾਉਣਾ, ਇਦਾਂ ਹੀ ਚੋਣੀ।
ਅੱਛਾ, ਵੰਗੇ ਤੋਂ ਬਗੈਰ ਹੀ ਵੀਰ ਕਹਿੰਦਾ ਚੋਣੀ ਆ।
ਹਾਂਜੀ ਹਾਂਜੀ, ਬੱਚੇ ਦਾ ਮੂੰਹ ਲਵਾਉਣਾ ਮਾੜਾ ਜਿਹਾ ਤੇ ਇਦਾਂ ਹੀ।
ਥਣ ਲੇਵਾ ਵੀਰ ਜੀ ਵੇਖੋ ਚੰਗਾ ਲੱਗਾ, ਕੱਲਾ ਕੱਲਾ ਥਣ ਲੱਗਾ ਵੈੜ ਨੂੰ।
ਹੁਣ ਤੋੜਦੇ ਨੇ ਵੀਰ ਜੀ ਲੰਮੀ।
ਤੋਰੋ ਤੋਰੋ ਵੀਰ ਜੀ ਤੋਰੋ।
ਹਾਂਜੀ,
ਵੇਖ ਲਓ ਵੀਰ ਜੀ, ਤੋਰ ਦਿਖਾਤੀ ਤੁਹਾਨੂੰ। ਲੈ ਆਓ ਵੀਰ ਜੀ। ਚੰਗੀ ਵੀਰ ਜੀ ਵੈੜ ਜਿੰਨੀ ਆਪਣੇ ਥਾਂ ਤੇ ਸੋਹਣੀ ਆ।
ਥਣ ਵੇਖੋ ਵੀਰ ਜੀ ਵੈੜ ਨੂੰ ਕਿੱਡਾ ਸੋਹਣਾ ਲੱਗਾ।
ਥਾਨ ਵੀਰ ਜੀ ਚੰਗਾ ਲੱਗਾ, ਵੇਖ ਲਓ, ਫਿਰ ਦਿਖਾ ਦਿੰਨੇ ਆ। ਬੰਦ ਬੰਦ ਵੀਰ ਜੀ। ਵੇਖ ਲਓ ਵੀਰ ਜੀ, ਥਣ ਦਿਖਾ ਦਿੰਨੇ ਤੁਹਾਨੂੰ। ਇਹਦਾ ਵੀਰ ਜੀ ਕੀ ਮੁੱਲ ਕਰਦੇ ਆਪਾਂ?
ਮੁੱਲ ਵੀਰ ਜੀ ਛੋਟਾ ਜਿਹਾ ਹੀ ਆ, ਅਠਾਰਾਂ ਹਜ਼ਾਰ ਕਰ ਦਈਏ।
ਦੱਸੋ ਵੀਰ ਜੀ। ਨਹੀਂ ਵੀਰ ਜੀ, ਮਾਨ ਕਰੀਏ ਅੱਗੇ ਵੀ।
ਹਾਂਜੀ, ਪੰਦਰਾਂ ਹੀ ਦੇ ਦਈਏ ਫਿਰ।
ਪੰਦਰਾਂ ਦੀ?
ਹਾਂਜੀ, ਪੰਦਰਾਂ ਚੋਂ ਹੀ ਛੋੜ
ਚਲੋ ਠੀਕ ਹੈ ਵੀਰ ਜੀ, ਪੰਦਰਾਂ ਚੋਂ ਵੀਰ ਕਹਿੰਦਾ ਛੋਟ ਕਰ ਦਾਂਗੇ।
ਖੁੱਲੀ ਖੁੱਲੀ ਵੀਰ ਜੀ, ਫੋਨ ਲਾਵੇ ਕੋਈ ਵੀਰ ਭਰਾ।
ਤੇ ਦੁੱਧ ਵੀਰ ਜੀ, ਦੁੱਧ ਦਾ ਆਪਾਂ ਪੁੱਛਿਆ।
ਦੁੱਧ ਵੀਰ ਜੀ ਇਹਦੇ ਕੋਲ ਘਰ ਵਾਲੇ ਕਹਿੰਦੇ ਅੱਠ ਲੀਟਰ ਆ, ਆਪਾਂ ਸਵੇਰੇ ਚੋਈ ਆ, ਕੋਈ ਅੱਠ ਨਹੀਂ ਕਹਿੰਦੇ, ਕੋਈ ਸੱਤ ਨਹੀਂ ਕਹਿੰਦੇ।
ਹਾਂਜੀ ਹਾਂਜੀ ਹਾਂਜੀ,
ਅਗਲੇ ਦੇ ਘਰ ਦੀ ਆਪਾਂ ਸਾਢੇ ਪੰਜ ਛੇ ਲੀਟਰ ਦੀ ਗਰੰਟੀ ਦਾਂਗੇ।
ਛੇ ਲੀਟਰ ਦੀ ਵੀਰ ਜੀ, ਸਾਢੇ ਪੰਜ ਦੀ ਪੱਕੀ ਗਰੰਟੀ ਆਪਣੀ।
ਸਾਢੇ ਪੰਜ ਦੀ ਲਾਓ ਉਹ ਫੁੱਲ ਗਰੰਟੀ। ਤੇ ਭਾਵੇਂ ਕੋਈ ਦੋ ਡੰਗ ਚੋ ਕੇ ਖੜੇ, ਚਾਰ ਡੰਗ ਚੋ ਕੇ ਖੜੇ ਸਾਡੇ ਘਰ।
ਵੇਖ ਲਓ ਵੀਰ ਜੀ ਵੈਰ ਚ। ਹਾਂਜੀ ਹਾਂਜੀ, ਵੇਖੋ ਵੀਰ ਜੀ, ਥਣ ਲੇਵਾ ਫਿਰ ਦਿਖਾ ਦਿੰਨੇ ਆ। ਆਪਣੇ ਥਾਂ ਤੇ ਜਿੰਨੀ ਹੈਗੀ ਐਰ ਸੈਰ ਚ ਆਉਂਦੀ ਆ, ਠੰਡੀ ਸੀਲ ਆ, ਥਣ ਵੀ ਚੰਗਾ ਲੱਗਾ ਵੈਰ ਨੂੰ।
ਚਵਾਈ ਬਹੁਤ ਪੋਲੀ ਵੀਰ ਜੀ।
ਸਿੰਗ ਆ ਝੁੰਗੇ ਥੋੜੇ ਥੋੜੇ ਨਿੱਕੇ ਨਿੱਕੇ। ਬਾਕੀ ਵੀਰ ਜੀ ਕੋਈ ਵੀਰ ਭਰਾ ਆਵੇ ਆਪਣੀ ਤਸੱਲੀ ਕਰਕੇ ਪਾਸ ਕਰਕੇ ਲੈ ਕੇ ਜਾਵੇ, ਹਨਾ ਵੀਰ ਜੀ।
ਬੱਚਾ ਵੀਰ ਜੀ ਆ ਜੇ ਜਿੰਨੇ ਟਾਈਮ ਦਾ ਮਰਜ਼ੀ ਕੋਈ ਲਾ ਲੇ ਵੀਰ ਭਰਾ।
ਆਹ ਵੇਖ ਲਓ ਵੀਰ ਜੀ, ਬੱਚਾ ਮਹੀਨੇ ਦਾ ਲਾ ਲਓ, ਡੇਢ ਦਾ, ਦੋਵਾਂ ਦਾ ਲਾ ਲਓ ਆਪਣੇ ਥਾਂ ਤੇ।
ਹਾਂਜੀ,
ਤੇ ਵੀਰ ਜੀ ਐਡਰੈਸ, ਨਾਂ ਤੇ ਨੰਬਰ ਦੱਸ ਦਿਓ।
ਐਡਰੈਸ ਵੀਰ ਜੀ ਹੈਗਾ ਜੇ ਪਿੰਡ ਲੁੱਦੜ, ਨਾਂ ਹੈਗਾ ਜੇ ਬਲਵਿੰਦਰ ਸਿੰਘ ਤੇ ਆਪਣਾ ਫੋਨ ਨੰਬਰ ਹੈਗਾ ਛਿਆਸੀ ਦੋ ਹਜ਼ਾਰ ਚੌਂਤੀ ਜ਼ੀਰੋ ਦੋ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।